ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਇੱਕ ਗੱਲ ਸਾਂਝੀ ਕਰਨੀ ਸੀ ਵੀਡੀਓ ਰਾਹੀਂ ਕਿ ਆਪਾਂ ਨਾ ਇੱਕ ਆਹ ਛੋਟਾ ਜਿਹਾ ਅ, ਘਰੇ ਕਮਰਸ਼ੀਅਲ ਆਰਓ ਪਲਾਂਟ ਲਗਾਇਆ ਸੀਗਾ ਤੇ ਹਜੇ ਮਤਲਬ ਸਟਾਰਟਿੰਗ ਜੀ ਆ, ਪਿੱਛੇ ਕੰਧਾਂ ਕੁੰਧਾਂ ਜਿਹੜੀਆਂ ਹੈਗੀਆਂ ਉਹ ਪਲਾਸਟਰ ਕਰਨ ਵਾਲੀਆਂ ਰਹਿੰਦੀਆਂ ਨੇ, ਕਿਨਾਂ ਸੈਟਅਪ ਤਿਆਰ ਕੀਤਾ ਹੈਗਾ। ਤੇ ਬਹੁਤੇ ਮੇਰੇ ਅ, ਪੜ੍ਹੇ ਲਿਖੇ ਸੱਜਣ, ਮੇਰੇ ਖਾਸ ਮਿੱਤਰਾਂ ਨੇ ਵੀ ਮੈਨੂੰ ਇੱਕ ਸਵਾਲ ਕੀਤਾ ਸੀਗਾ, ਇੱਕ ਪੁੱਛਿਆ ਸੀਗਾ ਵੀ ਬਾਈ ਜਿਹੜਾ ਆ ਪਾਣੀ ਆ ਤੁਸੀਂ ਠੰਡਾ ਕਹਿੰਦੇ ਕੋਈ ਦਵਾਈ ਪਾ ਕੇ ਕਰਦੇ ਹੋ। ਬਹੁਤੇ ਸੱਜਣਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਸੀਗਾ ਵੀ ਇਹ ਖਾਣੀ ਕੋਈ ਦਵਾਈ ਪਾ ਕੇ ਤੁਸੀਂ ਇਹ ਠੰਡਾ ਪਾਣੀ ਕਰਦੇ ਹੋ, ਪਰ ਇਹ ਅਸੀਂ ਖੁਦ ਪਾਣੀ ਆਪ ਵੀ ਪੀਂਦੇ ਹਾਂ ਘਰੇ। ਇਹ ਤੁਹਾਡੇ ਵਹਿਮ ਦੇ ਲਈ ਗੱਲ ਕੱਢਦਾ ਤੁਹਾਡੇ ਦਿਲ ਚੋਂ ਵੀ ਆਹ ਜਿਹੜਾ ਕੰਪਰੈਸਰ ਹੁੰਦਾ ਨਾ, ਕੰਪਰੈਸਰ ਦੀ ਕਾਪਰ ਦੀ ਜਿਹੜੀ ਤਾਰ ਹੁੰਦੀ ਹੈ, ਕਾਪਰ ਦੀ ਪਾਈਪ ਹੁੰਦੀ ਆ, ਇਹ ਕਾਪਰ ਦੀ ਪਾਈਪ ਅੰਦਰ ਹੁੰਦੀ ਹੈ ਇਹਦੇ ਤੇ ਇਹਦੇ ਨਾਲ ਠੰਡਾ ਹੁੰਦਾ। ਜ਼ਿਆਦਾ ਪਾਣੀ ਠੰਡਾ ਰਹਿਣ ਦਾ ਕਾਰਨ ਇਹ ਹੁੰਦਾ ਕਿ ਪਾਣੀ ਦਾ ਟੈਂਪਰੇਚਰ ਜਿਹੜਾ ਉਹ ਡਾਊਨ ਕੀਤਾ ਹੁੰਦਾ ਗਾ, ਤਾਂ ਕਰਕੇ ਪਾਣੀ ਜ਼ਿਆਦਾ ਟਾਈਮ ਠੰਡਾ ਰਹਿੰਦਾ ਇਹਦੇ ਵਿੱਚ। ਤੇ ਬਾਕੀ ਟੈਂਕੀਆਂ ਜਿਹੜੀਆਂ ਹੈਗੀਆਂ ਉਹ ਆਪਾਂ ਪੰਦਰਾਂ ਵੀਹ ਦਿਨਾਂ ਬਾਅਦ ਆਪ ਖੁਦ ਸਾਫ਼ ਕਰਕੇ, ਕਿਉਂਕਿ ਘਰੇ ਵੀ ਵਰਤਦੇ ਆ ਇਹ ਪਾਣੀ, ਤੇ ਖੁਦ ਆਪ ਜਿਹੜਾ ਚੰਗੀ ਤਰ੍ਹਾਂ ਕਲੀਨ ਕਰਕੇ ਉਹ ਕਰਦੇ ਆ। ਤੇ ਫਿਲਟਰ ਆ ਜਿਹੜੇ ਉਹ ਦੋ ਮਹੀਨਿਆਂ ਬਾਅਦ ਜਾਂ ਮਹੀਨੇ ਬਾਅਦ ਅਸੀਂ ਬਦਲਦੇ ਹੀ ਰਹਿੰਦੇ ਆ। ਕੋਈ ਇਹਦੇ ਵਿੱਚ ਚਿੰਤਾ ਵਾਲੀ ਗੱਲ ਨਹੀਂ ਹੁੰਦੀ ਕਿ ਆਰਓ ਦਾ ਪਾਣੀ ਜਿਹੜਾ ਠੰਡਾ ਉਹ ਕਿਸੇ ਕੈਮੀਕਲ ਨਾਲ ਤਾਂ ਨਹੀਂ ਕੀਤਾ ਹੁੰਦਾ। ਬਹੁਤੇ ਭਰਾਵਾਂ ਦੇ ਮਨ ਦੇ ਵਿੱਚ ਇਹ ਸਵਾਲ ਹੁੰਦੇ ਆ।